ਅੱਜ ਸਮੇਂ ਦੀ ਵੱਡੀ ਖਬਰ ਦਾ ਜ਼ਿਕਰ ਕਰਦੇ ਆ ਤੁਹਾਨੂੰ ਇੱਕ ਵੱਡੀ ਖਬਰ ਸੁਣਾਉਣੇ ਆ ਖਬਰ ਜੁੜੀ ਆ ਪੁਲਿਸ ਦੇ ਨਾਲ ਸਭ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਆ ਪਟਿਆਲਾ ਤੋਂ ਸਾਹਮਣੇ ਕਿ ਪੁਲਿਸ ਦਾ ਇੱਕ ਵੱਡੇ ਰੈਂਕ ਦਾ ਅਧਿਕਾਰੀ ਨੇ ਜਿਹੜਾ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਸਭ ਤੋਂ ਵੱਡਾ ਅਧਿਕਾਰੀ ਜਿਹੜਾ ਆਪਾਂ ਆਈਜੀ ਰੈਂਕ ਦਾ ਜਿਹੜਾ ਅਧਿਕਾਰੀ ਜਿਹੜਾ ਰਹਿ ਚੁੱਕਿਆ ਸੇਵਾਮੁਕਤ ਆਮਰ ਸਿੰਘ ਚਾਲ ਦੀ ਆਪਾਂ ਗੱਲ ਕਰਦੇ ਆ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਆਪਣੇ ਹੀ ਘਰ ਦੇ ਵਿੱਚ ਜਿਹੜਾ ਜੀਵਨ ਲੀਲਾ ਸਮਾਪਤ ਕਰ ਲਈ ਹੈ ਤੁਹਾਨੂੰ ਦੱਸ ਦਈਏ ਕਿ ਆਮਰ ਸਿੰਘ ਚਾਲ ਦੇ ਬਾਰੇ ਵੀ ਦੱਸ ਦਿਆ ਤੁਹਾਨੂੰ ਕਿਉਂ ਉਹਨੇ ਜੀਵਨ ਲੀਲਾ ਜਿਹੜੀ ਆਪਣੀ ਸਮਾਪਤ ਕੀਤੀ ਆ ਉਤ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਮਰ ਸਿੰਘ ਚਾਲ ਕਈ ਥਾਂ ਤੇ ਜਿਹੜਾ ਐਸਐਸਬੀ ਜਿਹੜਾ ਰਹਿ ਚੁੱਕਿਆਗਾ ਤੇ ਜਿਹੜਾ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਹਿਵਲ ਕਲਾਂ ਦੇ ਵਿੱਚ ਜਦੋਂ ਗੋਲੀ ਕਾਂਡ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਦੋਂ ਜਿਹੜਾ ਕਿ ਅਮਰ ਸਿੰਘ ਚਾਲ ਤੇ ਉੱਪਰ ਕਈ 200 ਲੱਗਦੇ ਸੀ ਉਸ ਸਮੇਂ ਵੀ ਜਿਹੜਾ ਇਹਨਾਂ ਦੇ ਉੱਪਰ ਕੇਸ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਇਹ ਜਮਾਨਤ ਤੇ ਬਾਹਰ ਆਏ ਜਾਨੀ ਕਿ ਕਈ ਪੁਲਸ ਅਫਸਰਾਂ ਦੇ ਉੱਪਰ ਦੋਸ਼ ਲੱਗਿਆ ਕਿ ਕਿਉਂਕਿ ਬਹਿਵਲ ਕਲਾ ਤੇ ਜੋ ਗੋਲੀकांड ਹੋਇਆ ਸੀ ਉਹਦੇ ਵਿੱਚ ਦੋ ਸਿੰਘ ਸਹੇਦ ਹੋਏ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰ ਰਹੇ ਸੀ ਸਿੱਖ ਸੰਗਤਾਂ ਜਿਹੜਾ ਉਹਨਾਂ ਨੂੰ ਲੈ ਕੇ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਅਮਰ ਸਿੰਘ ਚਾਲ ਦੀ ਵੀ ਵਿੱਚ ਜਿਹੜੀ ਸਮੋਲੀਅਤ ਦੱਸੀ ਜਾ ਰਹੀ ਸੀ ਤੇ ਇੱਕ ਜਮਾਨਤ ਤੋਂ ਬਾਹਰ ਆਇਆ ਉਸ ਤੋਂ ਬਾਅਦ ਜਿਹੜਾ ਕਿ ਆਈਜੀ ਰੈਂਕ ਦੇ ਜਿਹੜਾ ਆਪਾਂ ਕਹਿੰਦੇ ਕਿ ਰੈਂਕ ਦਾ ਜਿਹੜਾ ਉਹ ਤੋਂ ਰਿਟਾਇਰਮੈਂਟ ਹੁੰਦੇ ਆ ਉਸ ਤੋਂ ਬਾਅਦ ਰਿਟਾਇਰਮੈਂਟ ਹੋ ਕੇ ਜਿਹੜਾ ਪਟਿਆਲੇ ਦੇ ਵਿੱਚ ਹੀ ਰਹਿ ਰਹੇ ਸੀ ਤੇ ਅੱਜ ਦੱਸਿਆ ਜਾ ਜਾ ਰਿਹਾ ਦੁਪਹਿਰੇ 1 ਵਜੇ ਦੇ ਕਰੀਬ ਤੇ ਅਮਰ ਸਿੰਘ ਚਾਲ ਨੇ ਜਿਹੜੀ ਆਪਣੀ ਜੀਵਨ ਲੀਲਾ ਉਸ ਸਮਾਪਤ ਕਰ ਲਈ ਆ ਏ ਹੁਣ ਵੱਡੇ ਸਵਾਲ ਖੜੇ ਹੋ ਚੁੱਕੇ ਆ ਕਿ ਇੱਕ ਐਡਾ ਵੱਡਾ ਪੁਲਿਸ ਅਧਿਕਾਰੀ ਨੇ ਜਿਹੜਾ ਜੀਵਨ ਲੀਲਾ ਕਿਉਂ ਸਮਾਪਤ ਕੀਤੀ ਆ ਉਹ ਵੀ ਤੁਹਾਨੂੰ ਦੱਸਦੇ ਆ ਪਰ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਅਸੀਂ ਕਿਸੇ ਦੇ ਮਰਨ ਉੱਤੇ ਕੋਈ ਬੰਦਾ ਖੁਸ਼ ਨਹੀਂ ਹੁੰਦਾ ਕਿਉਂਕਿ ਜਦੋਂ ਬੰਦਾ ਮਰ ਜਾਂਦਾ ਉਹ ਆਪਣੇ ਸਾਰੇ ਜਿਹੜਾ ਦੋਸ਼ਾ ਹੁੰਦਿਆ ਆਪਦੇ ਨਾਲ ਲੈ ਜਾਂਦਾ ਕਈਆਂ ਦੇ ਲਈ ਚੰਗਾ ਹੁੰਦਾ ਕਈਆਂ ਦੇ ਲਈ ਬੰਦਾ ਮਾੜਾ ਹੁੰਦਾ ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਬੇ ਜਿੱਥੇ ਵੇ ਦੋਸਤੀਆਂ ਨੂੰ ਫੜਨ ਦੀ ਬਜਾਏ ਜਿਹੜਾ ਸੰਗਤ ਦੇ ਉੱਪਰ ਚਾਹੇ ਗੋਲੀ ਚਲਾਈ ਗਈ ਹੋਵੇ ਚਾਹੇ ਹੋਰ ਕਾਰਨ ਹੋਣ ਪਰ ਉਹ ਸਿੱਖ ਹਮੇਸ਼ਾ ਜਿਹੜਾ ਰੜਕਦੇ ਰਹਿੰਦੇ ਆ ਪਰ ਅੱਜ ਜੋ ਹੋਇਆ ਬਹੁਤ ਹੀ ਮੰਦ ਭਾਗਾ ਹੋਇਆ ਕਿਉਂਕਿ ਜਿਹੜਾ ਆਈਜੀ ਰੈਂਕ ਦਾ ਅਧਿਕਾਰੀ ਸੀ ਜਿਹੜਾ ਟਾਇਰਮੈਂਟ ਹੋਈ ਸੀ ਅਮਰ ਸਿੰਘ ਚਾਲ ਦੀ ਦੱਸਿਆ ਜਾ ਰਿਹਾ ਕਿ ਕਰੀਬ 1 ਵਜੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਜੀਵਨ ਲੀਲਾ ਕਿਉਂ ਸਮਾਪਤ ਕੀਤੀ ਹੈ ਇਹਦੇ ਵਿੱਚ ਇੱਕ ਆ ਵੱਡਾ ਕਾਰਨ ਉਹਨਾਂ ਨੇ ਦੋ ਪੇਜਾਂ ਦਾ ਜਿਹੜਾ ਨੋਟਸ ਲਿਖਿਆ ਤੇ ਜਿਹਨਾਂ ਨੋਟਸ ਲਿਖਿਆ ਦੇ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਮਿਤ ਸਾਹ ਨੂੰ ਗ੍ਰਹਿ ਮੰਤਰੀ ਨੂੰ ਵਿੱਤ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਜਿਹੜਾ ਇੱਕਾ ਦੋ ਸਫਿਆਂ ਦਾ ਕਹਿੰਦੇ ਖੱਤ ਲਿਖਿਆ ਉਹਦੇ ਵਿੱਚ ਇਹ ਲਿਖਿਆ ਆ ਕਿ ਇੱਕ WhatsApp ਗਰੁੱਪ ਆ ਕੋਈ ਆਪਰ +7 ਉਹਦਾ ਜਿਹੜਾ ਇੱਕ ਵਟਸਾਪ ਦੇ ਦੋ ਜਿਹੜੇ ਆਪਾਂ ਕਹਦੇ ਕਿ ਬੰਦੇ ਨੇ ਉਹਨਾਂ ਦਾ ਨਾਂ ਵੀ ਉਹਨੇ ਵਿੱਚ ਖੱਤ ਦੇ ਰੱਖਿਆਗਾ ਉਹਦੇ ਵਿੱਚ ਰਜਿੰਦਰ ਬਰਮਾ ਤੇ ਮੀਨਾ ਭੱਟ ਦਾ ਨਾਮ ਸਾਹਮਣੇ ਉਹਨੇ ਲਿਖਿਆਗਾ ਜਿਹੜਾ ਆਮਰ ਸਿੰਘ ਚਾਲ ਨੇ ਉਹਨਾਂ ਦੱਸਿਆ ਕਿ ਸਾਰੇ ਖੱਤ ਦੇ ਵਿੱਚ ਕਿ ਜਿਹੜਾ ਕਿ ਇਹ ਇੱਕ ਵਟਸਐਪ ਜਿਹੜਾ ਗੁਰਪਤ ਚਲਾ ਰਹੇ ਸੀ ਉਹਦੇ ਵਿੱਚ ਉਹਨੇ 1 ਕਰੋੜ ਰੁਪਇਆ ਜਿਹੜਾ ਆਪਣਾ ਆਮਰ ਸਿੰਘ ਚਾਲ ਨੇ ਪਸਾ ਲਿਆ ਜਿਹੜਾ ਕਿ ਉਹਨਾਂ ਦਾ ਕਰੋੜਾ ਰੁਪਇਆ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਤੋਂ ਫੜ ਕੇ ਉਹਨਾਂ ਨੇ ਯਾਰ ਦੋਸਤਾਂ ਤੋਂ ਫੜ ਕੇ ਜਿਹੜਾ ਉਹ ਕਰੋੜਾ ਰੁਪਇਆ ਜਿਹੜਾ ਲਗਾਇਆ ਸੀ ਲਗਾਉਣ ਤੋਂ ਬਾਅਦ ਜਿਹੜਾ ਉਹਨਾਂ ਦਾ ਰੁਪਇਆ ਫਸ ਗਿਆ ਹੋ ਸਕਦਾ ਕਿ ਉਹਨਾਂ ਨੇ ਪਹਿਲਾਂ ਵੀ ਜਿਹੜਾ ਚਾਰਾ ਜੋਈ ਕੀਤੀ ਹੋਵੇ ਅਫਸਰਾਂ ਦੇ ਗੇੜੇ ਮਾਰੇ ਹੋਣ ਹੋ ਸਕਦਾ ਕਿ ਉਹਨਾਂ ਦਾ ਜਿਹੜਾ ਰੁਪਇਆ ਨੂੰ ਲੱਗਦਾ ਸੀ ਕਿ ਡੁੱਬਦਾ ਨਜ਼ਰ ਆ ਰਿਹਾ ਆ ਰਿਹਾ ਤੇ ਨਾਲ ਹੀ ਜਿਹੜੇ ਯਾਰ ਦੋਸਤ ਹੈ ਉਹ ਵੀ ਰੁਪਏ ਮੰਗਦੇ ਹੋਣਗੇ ਰਿਸ਼ਤੇਦਾਰਾਂ ਨੂੰ ਵੀ ਜਿਹੜਾ ਅੌਕਾ ਹੋ ਜਾਂਦਾ ਜਦੋਂ ਆਪਾਂ ਕਿਸੇ ਤਰ੍ਹਾਂ ਪੀ ਫੜਦੇ ਆ ਜਦੋਂ ਉਹਨਾਂ ਦੀ ਬਾਸਾ ਮੌਕੇ ਸਰ ਨਾ ਮੁਰਨਾ ਫਿਰ ਜਿਹੜਾ ਕਿ ਬੰਦਾ ਇਸ ਦੇ ਕਾਰਨ ਜਿਹੜਾ ਵੱਡਾ ਕਦਮ ਚੁੱਕਦਾਗਾ ਤੇ ਮੈਨੂੰ ਲੱਗਦਾ ਕਿ ਅਮਰ ਸਿੰਘ ਚਾਲ ਨੇ ਜਿਹੜੇ ਐਸਐਸਬੀ ਵੀ ਰਹੇ ਨੇ ਜਿਹੜਾ ਆਈਜੀ ਰੈਂਕ ਤੋਂ ਜਿਹੜਾ ਅਟਾਇਰਮੈਂਟ ਹੋਇਆ ਉਹਨਾਂ ਨੇ ਇਹ ਜਿਹੜਾ ਵੱਡਾ ਕਦਮ ਚੁੱਕ ਲਿਆ ਕਿ ਜਿਹੜਾ ਉਹਨਾਂ ਨੇ ਜਿਹੜੀ ਸੱਕੀ ਹਾਲਾਤਾਂ ਦੇ ਵਿੱਚ ਉਹਨਾਂ ਦੀ ਘਰੋਂ ਜਿਹੜੀ ਮਰਤਕ ਲਾਸ ਮਿਲੀ ਆ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਖਤ ਲਿਖਿਆ ਗਿਆ ਇਹ ਖਤ ਜਿਹੜਾ ਅਰਧਿਆੰਦਰ ਬਰਮਾ ਤੇ ਮੀਨਾ ਪੱਟ ਦੇ ਖਿਲਾਫ ਲਿਖਿਆ ਗਿਆ ਤੇ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਇਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਲਿਖਿਆ ਕਿ ਮੈਂ ਆਪਣੇ ਪੁੱਤਰ ਸਮੇਤ ਆਪਣੇ ਪੋਤੇ ਨੂੰ ਛੱਡ ਕੇ ਜਾ ਰਿਹਾ ਤੇ ਇਹਨਾਂ ਨੂੰ ਜਿਹੜਾ ਇਨਸਾਬ ਜਰੂਰ ਦਿੱਤਾ ਜਾਵੇ ਤਾਂ ਕਿ ਜਿਹੜਾ ਲੋਕ ਅੱਗੇ ਤੋਂ ਜਿਹੜਾ ਇਹੋ ਜਿਹੀਆਂ ਠੱਗੀਆਂ ਮਾਰਨ ਤੋਂ ਬਾਅਦ ਆ ਜਾਣ ਪਰ ਇੱਥੇ ਗੱਲ ਵੱਡੀ ਇਹ ਗੱਲ ਆ ਕਿ ਜਿਹੜਾ ਕਿ ਪੜੇ ਲਿਖੇ ਵੀ ਜਿਹੜਾ ਐਡੇ ਵੱਡੇ ਆਈਪੀਐਸ ਅਧਿਕਾਰੀ ਹੁੰਦੇ ਆ ਜਿਹੜੇ ਪੜੇ ਲਿਖੇ ਹੋ ਕੇ ਜਿਹੜਾ ਇਹ ਜੇ ਚੁਗਲ ਜਾਲ ਦੇ ਵਿੱਚ ਫਸਦੇ ਆ ਕਿ ਪਤਾ ਨਹੀਂ ਕਿੰਨੇ ਕੁ ਬੈਗ ਸੈਡਾ ਚੱਲ ਰੀਆਂ ਨੇ ਲੋਕਾਂ ਤੋਂ ਜਿਹੜਾ ਇੰਡੀਆ ਦੇ ਵਿੱਚ ਲੱਖਾਂ ਕਰੋੜਾ ਅਰਬ ਰੁਪਇਆ ਜਿਹੜਾ ਠੱਗਿਆ ਜਾ ਰਿਹਾ ਪਰ ਸਰਕਾਰਾਂ ਦਾ ਇਨਾਂ ਵੱਲ ਕਿਤੇ ਧਿਆਨ ਨਹੀਂ ਉੱਕਾ ਧਿਆਨ ਨਹੀਂ ਕਿ ਕਿਹੜਾ ਬੰਦਾ ਕਿੰਨੇ ਰੁਪਏ ਲਾ ਰਿਹਾ ਕਿੱਥੇ ਵਟਸਐਪ ਗਰੁੱਪ ਚੱਲ ਰਿਹਾ ਕਿਹੜੇ ਕਿਹੜੇ ਸੈਡਾ ਚੱਲ ਰਹੀਆਂ ਕਿਤੋਂ ਕਿਤੋਂ ਲੋਕੋ ਠੱਗ ਕੇ ਜਿਹੜਾ ਰੁਪਇਆ ਨੂੰ ਖੁਰਦ-ਬਰਦਾ ਲਟਰੇ ਅਤੇ ਕਰਦੇ ਜਾ ਰਹੇ ਆ ਪਰ ਹੁਣ ਜਿਹੜਾ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਸ਼ਾਇਦ ਜਾਗ ਪਵੇ ਕਿਉਂਕਿ ਇੱਕ ਵੱਡਾ ਅਵਸਰ ਦੀ ਹੈ ਜਿਹੜੀ ਸੱਕੀ ਹਾਲਾਤਾਂ ਦੇ ਵਿੱਚ ਆ ਮੌਤ ਹੁੰਦੀ ਆ ਕਿਉਂਕਿ ਜਿਹੜਾ ਆਪਾਂ ਨਿੱਕੇ ਮੋਟੇ ਦੇਖਦੇ ਆ ਆਮ ਆਪਾਂ ਦੇਖਦੇ ਕਿ ਠੱਗੀਆਂ ਦਾ ਸ਼ਕਾਰ ਹੋ ਜਾਂਦੇ ਆ ਲੱਖ 2 ਲੱਖ 5 ਲੱਖ 10 ਲੱਖ ਤੇ ਉਹਨਾਂ ਦਾ ਜਿਹੜਾ ਕੋਈ ਪੁਲਿਸ ਜਿਹੜੀ ਸਾਰ ਨਹੀਂ ਲੈਂਦੀ ਪਰ ਹੁਣ ਜਦੋਂ ਕਿ ਆਈਜੀ ਰੈਂਕ ਦੇ ਅਧਿਕਾਰੀ ਤੇ ਜਿਹੜੀ ਠੱਗੀ ਵੱਜੀ ਆ ਉਹਦੇ ਤੇ ਕਸਾਰ ਨਹੀਂ ਲੱਤੀ ਹੋਣੀ ਆਖਰ ਬੰਦੇ ਉੱਤੇ ਡਿਪਰੈਸ਼ਨ ਸ਼ਾਇਦ ਕਿੰਨਾ ਕੁ ਹੋਊਗਾ ਇਹ ਤੁਸੀਂ ਸੋਚ ਕੇ ਦੇਖੋ ਕਿ ਬੰਦੇ ਦੇ ਮਨ ਦੇ ਉੱਪਰ ਜਦੋਂ ਕਰੋੜਾ ਰੁਪਇਆ ਉਹਨਾਂ ਦਾ ਠੱਗਿਆ ਜਾਵੇ ਤਾਂ ਫਿਰ ਉਹਨਾਂ ਦੇ ਕੋਲ ਕਈ ਤਾਂ ਭਾਣਾ ਮੰਨ ਲੈਂਦੇ ਆ ਪਰ ਜਦੋਂ ਕਿ ਕਿਸੇ ਕੋਲੋਂ ਫੜ ਕੇ ਲਾਏ ਹੋਣਾ ਜਾਂ ਕਿਸੇ ਇਜਾਜ਼ਤ ਤੋਂ ਫੜੇ ਹੋਣਾ ਭੈਣ ਭਰਾਵਾਂ ਤੋਂ ਫੜੇ ਹੋਣਾ ਪਰ ਜਦੋਂ ਐਡੇ ਵੱਡੇ ਪੁਲਿਸ ਅਵਸਰ ਆ ਰਿਹਾ ਹੋਵੇ ਤਾਂ ਉਦੋਂ ਫਿਰ ਬੰਦਾ ਕਈ ਵਾਰੀ ਜਿਹੜਾ ਇਸ ਮੁਸੀਬਤ ਦੇ ਵਿੱਚ ਘਰ ਜਾਂਦਾਗਾ ਕਿਉਂਕਿ ਜਿਹੜਾ ਬੰਦਾ ਟੈਨਸ਼ਨ ਟੈਨਸ਼ਨ ਜਿਹੜਾ ਉਹ ਯਾਦੇ ਲੈ ਜਾਂਦਾ ਕਿ ਮੈਨੂੰ ਲੱਗਦਾ ਕਿ ਇਹੀ ਹਾਲਾਤ ਆ ਆਮਰ ਸਿੰਘ ਚਾਲ ਦੇ ਨਾਲ ਜਿਹੜਾ ਪੁਲਿਸ ਦਾ ਵੱਡਾ ਅਧਿਕਾਰੀ ਸੀ ਉਹਦੇ ਨਾਲ ਵਾਪਰੇ ਨੇ ਤੇ ਹੁਣ ਮੈਨੂੰ ਲੱਗਦਾ ਕਿ ਜਿਹੜਾ ਉਹਨਾਂ ਨੇ ਖੁਦਕੁਸ਼ੀ ਕੀਤੀ ਆ ਜਿਹੜਾ ਸਭ ਕੁਝ ਨੋਟਸ ਲਿਖ ਕੇ ਗਿਆ ਉਹਦੇ ਸਬੰਧ ਦੇ ਵਿੱਚ ਹੁਣ ਦੇਖਦੇ ਆ ਪੰਜਾਬ ਸਰਕਾਰ ਕੀ ਕਾਰਵਾਈ ਕਰਦੀ ਆ ਤੇ ਸਾਰੇ ਜਿਹੜਾ ਮੈਕਮਾ ਨੂੰ ਇਹ ਜਿਹੜਾ ਇਹ ਖਬਰ ਜਿਹੜੀ ਉਹ ਅੱਗੇ ਦੇ ਬਾਗ ਫੈਲ ਚੁੱਕੀ ਆ ਕਿ ਜਿਹੜਾ ਇੱਕ ਪੁਲਸ ਦਾ ਵੱਡਾ ਆਈਜੀ ਰੈਂਕ ਦਾ ਅਧਿਕਾਰੀ ਆ ਉਹਨੇ ਜਿਹੜਾ ਖੁਦਕੁਸ਼ੀ ਕਰ ਲਈ ਆ ਤੇ ਹੁਣ ਇਸ ਖਬਰ ਦੇ ਤਹਿਤ ਤੁਸੀਂ ਆਪਣੇ ਕਮੈਂਟ ਆਪਣੇ ਵਿਚਾਰ ਜਰੂਰ ਲਿਖਿਓ ਤੇ ਵਿਚਾਰ ਨਿਕਲਦੇ ਨਾਲ ਤੁਸੀਂ ਇਹ ਦੱਸਿਓ ਕਿ ਇਹਨਾਂ ਠੱਗਾਂ ਤੋਂ ਕਿਦੋਂ ਛਡਕਾਰਾ ਲੋਕ ਪਾਉਣਗੇ ਕਿਉਂਕਿ ਆਪਾਂ ਦੇਖਦੇ ਆ ਕਿ ਅਕਸਰ ਇਹ ਠੱਗਾ ਹਮੇਸ਼ਾ ਠੱਗੀਆਂ ਦੇ ਜਾਲ ਦੇ ਵਿੱਚ ਪਸਾਉਂਦੇ ਰਹਿੰਦੇ ਆ ਵੀਡੀਓ ਨੂੰ ਬਾਤ ਬਾਤ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲਿਖਿਓ ਧੰਨਵਾਦ ਬਰਜੂ ਕਾ ਖਾਲਸਾ ਬਰਜੂ ਕੀ ਫਤਿਹ